ਕੁਝ ਕੀਤਾ ਹੀ ਨਹੀਂ। ਹੁਣ ਕਈ ਬੰਦੇ ਵਿੱਚ ਇਹ ਕਹੀ ਜਾਂਦੇ ਵੀ ਇਹ ਤਾਂ ਪੁਰਾਣੀ ਸਰਕਾਰ ਦੇ ਗਈ ਸੀ ਪੈਸੇ। ਅਗਰ ਦੇ ਗਈ ਸੀ, 15 ਸਾਲ ਉਹ ਉਹਨਾਂ ਨੇ ਰਾਜ ਕੀਤਾ ਇੱਥੇ ਪਿਛਲੇ ਐਮਐਲਏ ਨੇ, ਤੇ 15 ਸਾਲ 'ਚ ਤਾਂ ਉਹਨਾਂ ਤੋਂ ਬਣਿਆ ਨਹੀਂ। ਹੁਣ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਉਹਨਾਂ ਦੇ ਝੋਲੀ ਚੁੱਕ ਕੁਝ ਕਹਿ ਰਹੇ ਆ?
ਕਈ ਕਰੋੜ ਵੀ ਆਪਾਂ ਨੇ ਇਹਦੇ ਚ ਵਾਧਾ ਵੀ ਕਰਾਇਆ ਜਿਹੜਾ ਸਰਕਾਰ
ਵਾਧਾ ਵੀ ਕਰਾਇਆ, ਜਿਹੜੀ ਥੱਲੇ ਦਾ 3 ਕਰੋੜ ਦਾ ਵਾਧਾ ਹੋਇਆ।
3 ਕਰੋੜ ਦਾ ਵਾਧਾ ਹੋਇਆ। 3 ਕਰੋੜ ਹੋਰ ਸੈਂਕਸ਼ਨ ਹੋਇਆ।
ਆ ਜਿਹੜੀ ਬੇਸਮੈਂਟ ਬਣੀ ਹੈ, ਇਹ ਅਸੀਂ ਇਹਦਾ ਰਿਵਾਈਜ਼ ਪਲਾਨ ਜਿਹੜਾ ਪਾਸ ਕਰਾਇਆ ਤਾਂ ਬਣਿਆ। ਤੇ ਕੰਮ ਕਰਾਉਣ ਦਾ ਕ੍ਰੈਡਿਟ ਹੁੰਦਾ ਵੀ ਕੰਮ ਕਰਾਉਣ ਦਾ ਹੁੰਦਾ। ਇਹ ਨਹੀਂ ਵੀ ਤੁਸੀਂ 15 ਸਾਲ ਆਪਣੇ ਇੱਥੇ ਬਿਤਾ ਕੇ, ਜਿਹੜਾ ਪਿਛਲਾ ਐਮਐਲਏ, ਸਾਬਕਾ ਮੁੱਖ ਮੰਤਰੀ, ਉਹਦੇ ਕੋਈ ਝੋਲੀ ਚੁੱਕ ਕਹਿੰਦੇ ਆ ਕਿ ਉਹਨਾਂ ਨੇ ਰਿਲੀਜ਼ ਕੀਤਾ ਪੈਸਾ। ਜੇ ਉਹਨਾਂ ਨੇ ਕੀਤਾ ਹੁੰਦਾ, ਉਹਨਾਂ ਨੇ ਆਪਣੇ, ਪਹਿਲੀ ਗੱਲ ਤਾਂ ਉਹਨਾਂ ਨੇ ਆਪਣੇ ਜੇਬ ਚੋਂ ਨਹੀਂ ਦਿੱਤਾ, ਸਰਕਾਰ ਦਾ ਪੈਸਾ, ਸਰਕਾਰ ਦਾ ਪੈਸਾ ਲੋਕਾਂ ਦਾ ਪੈਸਾ ਹੁੰਦਾ। ਕੋਈ ਉਹਦਾ ਇਹ ਨਹੀਂ ਕਲੇਮ ਕਰ ਸਕਦਾ ਕਿ ਮੈਂ ਦਿੱਤਾ ਜਾਂ ਕੋਈ ਹੋਰ ਦਿੱਤਾ। ਤੇ ਅਗਰ ਉਹ ਇੰਨੇ ਹੀ ਉਹਨਾਂ ਨੇ ਚੁਸਤ ਸੀਗੇ, 15 ਸਾਲ 'ਚ ਤਾਂ ਉਹਨਾਂ ਤੋਂ ਕੋਈ ਕੰਮ ਹੋਇਆ ਨਹੀਂ। ਆ ਸਾਡੀ ਸਰਕਾਰ ਆਈ ਆ, ਆ 2 ਸਾਲ ਦੇ ਅੰਦਰ ਤੁਸੀਂ ਦੇਖ ਲਓ, ਸਟਰਕਚਰ ਜਿਹੜਾ ਦੋ ਮੰਜ਼ਲਾਂ ਦਾ ਸੀ, ਇਹਦੇ 'ਚ ਇੱਕ ਐਡ ਹੋਇਆ, ਉਹ ਵੀ ਆਪਾਂ ਇਹਦੇ 'ਚ ਸੈਂਕਸ਼ਨ ਕਰਵਾਇਆ ਤੇ ਇਹ 2 ਸਾਲ ਦੇ ਅੰਦਰ ਤਿਆਰ ਹੋ ਕੇ ਇਹ ਅਸੀਂ ਬਹੁਤ ਜਲਦ ਜਿਹੜੀ ਹੈਗੀ ਲੋਕਾਂ ਇਹ ਨਹੀਂ ਵੀ 15-15 ਸਾਲ ਸਾਡੇ।
ਪਬਲਿਕ ਦੇ ਹਵਾਲੇ।